ਮੀਡੀਆ ਸਰਸਸ ਤੋਂ ਪਤਾ ਲੱਗਿਆ ਕਿ ਵਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਅੰਮ੍ਰਿਤਸਰ ਦੇ ਵਿੱਚ ਇੱਕ ਨਵੀਂ ਐਫਆਈਆਰ ਦਰਜ ਕੀਤੀ ਹੈ ਹਾਲਾਂਕਿ ਸਾਨੂੰ ਇਹਦੀ ਕੋਈ ਕਾਪੀ ਨਹੀਂ ਦਿੱਤੀ ਪਰ ਇਹਦਾ ਖੱਛਾ ਅਸੀਂ ਪਹਿਲਾਂ ਹੀ ਜ਼ਾਹਰ ਕਰਤਾ ਸੀ ਕਿ ਇੱਕ ਤੋਂ ਬਾਅਦ ਇੱਕ ਐਫਆਈਆਰ ਇਹੀ ਭਗਵੰਤ ਮਾਨ ਸਾਹਿਬ ਦਾ ਪਲਾਨ ਹੈ ਕਿਉਂਕਿ ਮੁੱਖ ਮੰਤਰੀ ਲਗਾਤਾਰ ਆਪਣੇ ਸਰਕਲ ਦੇ ਵਿੱਚ ਇਹ ਗੱਲ ਕਹਿ ਰਹੇ ਨੇ ਕਿ ਮੈਂ ਇਹਨੂੰ ਬਾਹਰ ਨਹੀਂ ਆਉਣ ਦੇ ਪਰ ਕਮਾਲ ਦੀ ਗੱਲ ਇਹ ਦੇਖੋ ਕਿ ਪਹਿਲਾਂ ਐਨਡੀਪੀਐਸ ਦਾ ਪਰਚਾ ਜਦੋਂ ਐਨਡੀਪੀਐਸ ਦੇ ਪਰਚੇ ਦੇ ਵਿੱਚ ਚਲਾਨ ਨਹੀਂ ਪੇਸ਼ ਕਰ ਸਕੇ ਕੋਈ ਸਬੂਤ ਨਹੀਂ ਲਿਆ ਸਕੇ ਫੇਰ ਦਿੱਤਾ ਅਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ ਹੁਣ ਅਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ ਨਹੀਂ ਡਿਫੈਂਡ ਹੋ ਰਿਹਾ ਤਾਂ ਇੱਕ ਨਵਾਂ ਪਰਚਾ ਜਿਹੜਾ ਦਿੱਤਾ ਹੈ ਦਿੱਤਾ ਹੈ ਕਿ ਜਿਸ ਦਿਨ 25 ਤਰੀਕ ਨੂੰ ਵਿਕਰਮ ਮਜੀਠੀਆ ਸਾਹਿਬ ਦੇ ਘਰੇ ਵਿਜੀਲੈਂਸ ਵੜੀ ਹੈ ਔਰ ਉਹਨਾਂ ਦੇ ਆਲਰੇਡੀ ਉੱਥੇ ਸਪੋਰਟਰਸ ਮੌਜੂਦ ਸੀ ਕਿਉਂਕਿ ਰੋਜ਼ ਦੀ ਤਰ੍ਹਾਂ ਵਿਕਰਮ ਮਜੀਠੀਆ ਲੋਕਾਂ ਨੂੰ ਮਿਲ ਰਹੇ ਸੀ ਇਹ ਕਹਿੰਦੇ ਦੀ ਪੁਲਿਸ ਦੀ ਕਾਰਵਾਈ 'ਚ ਵਿਕਰਮ ਮਜੀਠੀਆ ਤੇ ਉਹਨਾਂ ਦੇ ਸਾਥੀਆਂ ਨੇ ਵਿਗਨ ਪਾਇਆ ਹਾਲਾਂਕਿ ਉਹ ਤਾਂ ਸਾਰੇ ਪੰਜਾਬ ਨੇ ਕੀ ਦੁਨੀਆ ਨੇ ਦੇਖਿਆ ਸਭ ਕੁਝ ਲਾਈਵ ਸੀ ਕਿ ਕਿਸੇ ਵੀ ਕਿਸਮ ਦੀ ਕੋਈ ਉਥੇ ਧੱਕਾ ਮੁਕੀ ਕਿਸੇ ਵੀ ਕਿਸਮ ਦਾ ਵਿਗਨ ਸਰਕਾਰੀ ਅਫਸਰਾਂ ਦੇ ਕੰਮ ਦੇ ਵਿੱਚ ਨਹੀਂ ਪਾਇਆ ਗਿਆ। ਔਰ ਪੁਲਿਸ ਦਾ ਤਾਂ ਆਪਣਾ ਚਿਹਰਾ ਕੋਰਟ ਨੇ ਨੰਗਾ ਕੀਤਾ। ਜਿਹੜੀ ਕਲ ਐਫ ਆਈ ਆਰ ਦਰਜ ਹੋਈ ਹੈ ਉਹ ਵਿਕਰਮ ਮਜੀਠੀਆ ਜਾਂ ਉਹਨਾਂ ਦੇ ਸਮਰਥਕਾਂ ਦੀ ਵਧੇਕੀ ਦੀ ਨਹੀਂ ਦਰਜ ਹੋਈ ਪੰਜਾਬ ਪੁਲਿਸ ਦੇ ਇੱਕ ਇਨਸਪੈਕਟਰ ਤੇ ਉਹ ਮੋਹਾਲੀ ਕੋਰਟ ਦੇ ਵਿੱਚ ਜਿਸ ਤਰੀਕੇ ਵਿਕਰਮ ਮਜੀਠੀਆ ਦੀ ਪੇਸ਼ੀ ਦੌਰਾਨ ਇਨਸਪੈਕਟਰ ਨੇ ਕੋਰਟ ਦੇ ਸਟਾਫ ਨੂੰ ਕੁੱਟਿਆ ਉਹਦਾ ਪਰਚਾ ਦਰਜ ਹੋਇਆ ਸੋਨ ਤਾਂ ਅਦਾਲਤਾਂ ਕਿਹੜੀਆਂ ਨੇ। ਕਿ ਵਿਧਿਕੀ ਵਿਦਲੈਂਸ ਕਰ ਰਹੀ ਹੈ ਮਤਲਬ ਐਂਡੀਪੀਐਸ ਤੋਂ ਅਪਾ ਅਗੇ ਆਮਦਨ ਤੋਂ ਬਾਅਦ ਜ਼ਹਦਾਦ ਦੇ ਪਰਚੇ ਤੇ ਆਮਦਨ ਤੋਂ ਬਾਅਦ ਜ਼ਹਦਾਦ ਦੇ ਪਰਚੇ ਤੋਂ ਅਪਾ ਹੋਰ ਨੀਚੇ ਆ ਗਏ ਕਿ ਜੀ ਪੁਲਿਸ ਨੂੰ ਉਹਦੀ ਡਿਊਟੀ ਨਹੀਂ ਕਰਨ ਦਿੰਦੇ ਇਹ ਤੋਂ ਬਾਅਦ ਕੀ 751 ਪਾਉਗੇ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਜਿਹੜੇ ਪਰਚੇ ਨੇ ਇਹ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਆਪ ਹੀ ਬੜੇ ਵੱਡੇ ਸਵਾਲ ਖੜੇ ਕਰ ਰਹੇ ਨੇ ਕਿਉਂਕਿ 25 ਜੂਨ ਤੋਂ ਅੱਜ ਅਪਾ 31 ਜੁਲਾਈ ਦੇ ਵਿੱਚ ਬੈਠੇ ਆ ਮਤਲਬ ਡੇਢ ਮਹੀਨੇ ਬਾਅਦ ਤੁਹਾਨੂੰ ਪਤਾ ਲੱਗਿਆ ਕਿ ਅੰਮ੍ਰਿਤਸਰ ਜਿਹੜਾ ਕੋਠੀ ਦੇ ਵਿੱਚ ਜਿਹੜੇ ਵਿਕਰਮਜੀਤਿਆ ਤੇ ਉਹਨਾਂ ਦੇ ਸਮਰਥਕਾਂ ਨੇ ਵਿਜੀਲੈਂਸ ਨੂੰ ਕੰਮ ਨਹੀਂ ਕਰਨ ਦਿੱਤਾ ਮਤਲਬ ਡੇਢ ਮਹੀਨੇ ਬਾਅਦ ਹੁਣ ਇੱਥੋਂ ਤਾਂ ਸਪਸ਼ਟ ਹੋ ਜਾਂਦਾ ਕਿ ਤੁਸੀਂ ਆਪਣੀ ਨੈਤਿਕ ਹਾਰ ਮੰਨ ਰਹੇ ਹੋ ਡਰੱਗ ਕੇਸ 'ਚ ਵੀ ਆਮਦਨ ਤੋਂ ਬਾਅਦ ਜਾਇਦਾਦ ਦੇ ਵਿੱਚ ਵੀ ਤੇ ਹੁਣ ਇੱਕ ਨਵਾਂ ਪਰਚਾ ਨਹੀਂ ਡੇਢ ਮਹੀਨੇ ਬਾਅਦ ਪੰਜਾਬ ਪੁਲਿਸ ਜਾਗੀ ਹੈ ਕਿ ਅੰਮ੍ਰਿਤਸਰ ਵਾਲੇ ਇਨਸੀਡੈਂਟ 'ਚ ਪਰਚਾ ਦੇਣਾ ਸੋ ਇਹ ਪਰਚੇ ਇਹ ਬਥੇਰੇ ਕਰਨੇ ਨੇ ਪੰਜਾਬ ਪੁਲਿਸ ਨੇ ਸਾਨੂੰ ਪਤਾ ਹੈ ਬੜਾ ਕਲੀਅਰ ਇਨਸਟਰਕਸ਼ਨ ਹੈ ਮੁੱਖ ਮੰਤਰੀ ਦੀ ਇੱਕ ਤੋਂ ਬਾਅਦ ਇੱਕ ਪਰ ਇਹਦੇ ਨਾਲ ਪੰਜਾਬ ਪੁਲਿਸ ਦਾ ਆਪਣਾ ਹੀ ਚਿਹਰਾ ਨੰਗਾ ਹੋ ਰਿਹਾ ਪਰ ਹਾਂ ਮੈਂ ਅਫਸਰਾਂ ਨੂੰ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਜੋ ਅਦਾਲਤ ਦੇ ਵਿੱਚ ਉਸ ਦਿਨ ਹੋਇਆ ਜਿਹੜਾ ਇੱਕ ਇੰਸਪੈਕਟਰ ਦੇ ਉੱਤੇ ਪਰਚਾ ਦਰਜ ਹੋਇਆ ਹੈ ਇੰਸਪੈਕਟਰ ਦਾ ਉਹਦਾ ਵੱਡਾ ਕਸੂਰ ਨਹੀਂ ਜਿੰਨਾ ਕਸੂਰ ਸਰਕਾਰਾਂ ਦਾ ਹੈ ਜਿਹੜੀਆਂ ਉਹਨਾਂ ਨੂੰ ਧੱਕਾ ਕਰਨ ਦੇ ਲਈ ਮਜਬੂਰ ਕਰਦੀਆਂ ਨੇ ਉਹਨਾਂ ਤੋਂ ਗਲਤ ਕੰਮ ਕਰਾਉਂਦੀਆਂ ਨੇ ਤੇ ਪਰਚਾ ਉਸ ਇੰਸਪੈਕਟਰ ਤੇ ਹੋ ਗਿਆ ਇਸੇ ਤਰੀਕੇ ਅੱਜ ਵੀ ਜਿਹੜੇ ਅਫਸਰ ਨੇ ਜਿਹੜੇ ਸਰਕਾਰ ਦੇ ਪ੍ਰੈਸ਼ਰ ਹੇਠ ਇੱਕ ਤੋਂ ਬਾਅਦ ਇੱਕ ਝੂਠੇ ਮੁਕੱਦਮੇ ਬਣਾ ਰਹੇ ਨੇ ਇਹ ਗੱਲਾਂ ਉਹੀ ਅਫਸਰਾਂ ਦੇ ਉੱਤੇ ਆਉਣੀਆਂ ਨੇ ਅਦਾਲਤਾਂ ਦੇ ਵਿੱਚ ਇਹੀ ਅਫਸਰਾਂ ਨੂੰ ਜਵਾਬ ਦੇਣਾ ਪੈਣਾ ਹੈ ਇਹ ਸਰਕਾਰਾਂ ਦੇ ਜਿਹੜੇ ਧੱਕੇ ਅਫਸਰ ਜਿਹੜੇ ਸਿਗਨੇਚਰ ਕਰ ਰਹੇ ਨੇ ਜਵਾਬਦੇਹੀ ਤਾਂ ਅਫਸਰ ਦੀ ਐ ਸੋ ਮੈਂ ਅਫਸਰਾਂ ਨੂੰ ਬੇਨਤੀ ਕਰਦਾ ਕਿ ਸਰਕਾਰਾਂ ਦੇ ਇਹਨਾਂ ਪ੍ਰੈਸ਼ਰ ਦੇ ਵਿੱਚ ਆ ਕੇ ਇਹ ਜਿਹੜਾ ਪੁਲਿਸ ਕੰਮ ਕਰ ਰਹੀ ਹੈ ਤਾਂ ਪੁਲਿਸ ਦੀ ਕ੍ਰੈਡੀਬਿਲਟੀ ਲੋਕਾਂ ਦੇ ਵਿੱਚ ਖਤਮ ਹੁੰਦੀ ਜਾ ਰਹੀ ਹੈ ਇਹ ਪਰਚਿਆਂ ਦਾ ਸ਼੍ਰੋਮਣੀ ਆਕਾਲੀ ਦਲ ਨੂੰ ਕੋਈ ਫਰਕ ਨਹੀਂ ਸੰਘਰਸ਼ਾਂ ਦੇ ਵਿੱਚੋਂ ਨਿਕਲੀ ਹੋਈ ਜੱਥੇਬੰਦੀ ਹੈ ਲੜਾਈਆਂ ਲੜਦੇ ਰਹਾਂ ਗਾਂ ਵੀ ਲੜ ਲਾਂਗੇ ਔਰ ਐਸੀ ਚੀਜ਼ ਦੀ ਗੁੜਤੀ ਹੈ शिरोमਣੀ ਅਕਾਲੀ ਦਲ ਨੂੰ ਕਿ ਸਰਕਾਰਾਂ ਦੇ ਜ਼ੁਲਮ ਦੇ ਖਿਲਾਫ ਡਟ ਕੇ ਖੜੇ ਹਨ ਪਰ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਆਪਣਾ ਚਿਹਰਾ ਨੰਗਾ ਕਰ ਦਿੱਤਾ ਦੇਖੋ ਹੁਣੇ ਮੀਡੀਆ ਸੋਰਸਸ ਤੋਂ ਪਤਾ ਲੱਗਿਆ ਕਿ ਵਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਅੰਮ੍ਰਿਤਸਰ ਦੇ ਵਿੱਚ ਇੱਕ ਨਵੀਂ ਐਫਆਈਆਰ ਦਰਜ ਕੀਤੀ ਹੈ ਹਾਲਾਂਕਿ ਸਾਨੂੰ ਇਹਦੀ ਕੋਈ ਕਾਪੀ ਨਹੀਂ ਦਿੱਤੀ ਪਰ ਇਹਦਾ ਖੱਛਾ ਅਸੀਂ ਪਹਿਲਾਂ ਹੀ ਜ਼ਾਹਰ ਕਰਤਾ ਸੀ ਕਿ ਇੱਕ ਤੋਂ ਬਾਅਦ ਇੱਕ ਐਫਆਈਆਰ ਇਹੀ ਭਗਵਾਨ ਕਮਾਨ ਸਾਹਿਬ ਦਾ ਪਲਾਨ ਹੈ ਕਿਉਂਕਿ ਮੁੱਖ ਮੰਤਰੀ ਲਗਾਤਾਰ ਆਪਣੇ ਸਰਕਲ ਦੇ ਵਿੱਚ ਇਹ ਗੱਲ ਕਹਿ ਰਹੇ ਨੇ ਕਿ ਮੈਂ ਇਹਨੂੰ ਬਾਹਰ ਨਹੀਂ ਆਉਂਦੇ ਪਰ ਕਮਾਲ ਦੀ ਗੱਲ ਹੈ ਦੇਖੋ ਕਿ ਪਹਿਲਾਂ ਐਨਡੀਪੀਐਸ ਦਾ ਪਰਚਾ ਜਦੋਂ ਐਨਡੀਪੀਐਸ ਦੇ ਪਰਚੇ ਦੇ ਵਿੱਚ ਚਲਾਨ ਨਹੀਂ ਪੇਸ਼ ਕਰ ਸਕੇ ਕੋਈ ਸਬੂਤ ਨਹੀਂ ਲਿਆ ਸਕੇ ਫਿਰ ਦਿੱਤਾ ਆਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ ਹੁਣ ਆਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ ਨਹੀਂ ਡਿਫੈਂਡ ਹੋ ਰਿਹਾ ਤਾਂ ਇੱਕ ਨਵਾਂ ਪਰਚਾ ਜਿਹੜਾ ਦਿੱਤਾ ਹੈ ਦਿੱਤਾ ਹੈ ਕਿ ਜਿਸ ਦਿਨ 25 ਤਰੀਕ ਨੂੰ ਵਿਕਰਮ ਮਜੀਠੀਆ ਸਾਹਿਬ ਦੇ ਘਰੇ ਵਿਜੀਲੈਂਸ ਵੜੀ ਹੈ ਔਰ ਉਹਨਾਂ ਦੇ ਆਲਰੇਡੀ ਉੱਥੇ ਸਪੋਰਟਰਸ ਮੌਜੂਦ ਸੀ ਕਿਉਂਕਿ ਰੋਜ਼ ਦੀ ਤਰ੍ਹਾਂ ਵਿਕਰਮ ਮਜੀਠੀਆ ਲੋਕਾਂ ਨੂੰ ਮਿਲ ਰਹੇ ਸੀ ਇਹ ਕਹਿੰਦੇ ਦੀ ਪੁਲਿਸ ਦੀ ਕਾਰਵਾਈ 'ਚ ਵਿਕਰਮ ਮਜੀਠੀਆ ਤੇ ਉਹਨਾਂ ਦੇ ਸਾਥੀਆਂ ਨੇ ਵਿਗਨ ਪਾਇਆ ਹਾਲਾਂਕਿ ਉਹ ਤਾਂ ਸਾਰੇ ਪੰਜਾਬ ਨੇ ਕੀ ਦੁਨੀਆ ਨੇ ਦੇਖਿਆ ਸਭ ਕੁਝ ਲਾਈਵ ਸੀ ਕਿ ਕਿਸੇ ਵੀ ਕਿਸਮ ਦੀ ਕੋਈ ਉੱਥੇ ਧੱਕਾ ਮੂਕੀ ਕਿਸੇ ਵੀ ਕਿਸਮ ਦਾ ਵਿਗਨ ਸਰਕਾਰੀ ਅਫਸਰਾਂ ਦੇ ਕੰਮ ਦੇ ਵਿੱਚ ਨਹੀਂ ਪਾਇਆ ਗਿਆ ਔਰ ਪੁਲਿਸ ਦਾ ਤਾਂ ਆਪਣਾ ਚਿਹਰਾ ਕੋਰਟ ਨੇ ਨੰਗਾ ਕੀਤਾ ਜਿਹੜੀ ਕਲ ਐਫ ਆਈ ਆਰ ਦਰਜ ਹੋਈ ਹੈ ਉਹ ਵਿਕਰਮ ਮਜੀਠੀਆ ਜਾਂ ਉਹਨਾਂ ਦੇ ਸਮਰਥਕਾਂ ਦੀ ਵਧੇਕੀ ਦੀ ਨਹੀਂ ਦਰਜ ਹੋਈ ਪੰਜਾਬ ਪੁਲਿਸ ਦੇ ਇੱਕ ਇੰਸਪੈਕਟਰ ਤੇ ਉਹ ਮੋਹਾਲੀ ਕੋਰਟ ਦੇ ਵਿੱਚ ਜਿਸ ਤਰੀਕੇ ਵਿਕਰਮ ਮਜੀਠੀਆ ਦੀ ਪੇਸ਼ੀ ਦੌਰਾਨ ਇੰਸਪੈਕਟਰ ਨੇ ਕੋਰਟ ਦੇ ਸਟਾਫ ਨੂੰ ਕੁੱਟਿਆ ਉਹਦਾ ਪਰਚਾ ਦਰਜ ਹੋਇਆ ਸੋ ਉਹ ਤਾਂ ਅਦਾਬਤਾ ਕਰ ਰਹੀਆਂ ਨੇ ਕਿ ਵਧੇਕੀ ਵਿਜੀਲੈਂਸ ਕਰ ਰਹੀ ਹੈ ਮਤਲਬ ਐਨਡੀਪੀਐਸ ਤੋਂ ਅੱਪਾ ਅਗੇ ਆਮਦਨ ਤੋਂ ਬਾਅਦ ਜਹਾਦਤ ਦੇ ਪਰਚੇ ਤੇ ਆਮਦਨ ਤੋਂ ਬਾਅਦ ਜਹਾਦਤ ਦੇ ਪਰਚੇ ਤੋਂ ਅੱਪਾ ਹੋਰ ਨੀਚੇ ਆ ਗਏ ਕਿ ਜੀ ਪੁਲਿਸ ਨੂੰ ਉਹਦੀ ਡਿਊਟੀ ਨਹੀਂ ਕਰਨ ਦਿੰਦੇ ਇਹ ਤੋਂ ਬਾਅਦ ਕੀ 57 ਪਾਉਗੇ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਜਿਹੜੇ ਪਰਚੇ ਨੇ ਇਹ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਆਪ ਹੀ ਬੜੇ ਵੱਡੇ ਸਵਾਲ ਖੜੇ ਕਰ ਰਹੇ ਨੇ ਕਿਉਂਕਿ 25 ਜੂਨ ਤੋਂ ਅੱਜ ਆਪਾਂ 31 ਜੁਲਾਈ ਦੇ ਵਿੱਚ ਬੈਠੇ ਆ ਮਤਲਬ ਡੇਢ ਮਹੀਨੇ ਬਾਅਦ ਤੁਹਾਨੂੰ ਪਤਾ ਲੱਗਿਆ ਕਿ ਅੰਮ੍ਰਿਤਸਰ ਜਿਹੜਾ ਕੋਠੀ ਦੇ ਵਿੱਚ ਜਿਹੜੇ ਵਿਕਰਮ ਜੀਠੀਆ ਤੇ ਉਹਨਾਂ ਦੇ ਸਮਰਥਕਾਂ ਨੇ ਵਿਜੀਲੈਂਸ ਨੂੰ ਕੰਮ ਨਹੀਂ ਕਰਨ ਦਿੱਤਾ ਮਤਲਬ ਡੇਢ ਮਹੀਨੇ ਬਾਅਦ ਹੁਣ ਇੱਥੋਂ ਤਾਂ ਸਪਸ਼ਟ ਹੋ ਜਾਂਦਾ ਕਿ ਤੁਸੀਂ ਆਪਣੀ ਨੈਤਿਕ ਹਾਰ ਮੰਨ ਰਹੇ ਹੋ ਡਰਗ ਕੇਸ 'ਚ ਵੀ ਆਮਦਨ ਤੋਂ ਵੱਧ ਜਾਇਦਾਦ ਦੇ ਵਿੱਚ ਵੀ ਤੇ ਹੁਣ ਇੱਕ ਨਵਾਂ ਪਰਚਾ ਨਹੀਂ 1.5 ਮਹੀਨੇ ਬਾਅਦ ਪੰਜਾਬ ਪੁਲਿਸ ਜਾਗੀ ਹੈ ਕਿ ਅੰਮ੍ਰਿਤਸਰ ਵਾਲੇ ਇਨਸੀਡੈਂਟ 'ਚ ਪਰਚਾ ਦੇਣਾ ਤਾਂ ਇਹ ਪਰਚੇ ਇਹ ਬਥੇਰੇ ਕਰਨ ਨੇ ਪੰਜਾਬ ਪੁਲਿਸ ਨੇ ਸਾਨੂੰ ਪਤਾ ਹੈ ਬੜਾ ਕਲੀਅਰ ਇਨਸਟਰਕਸ਼ਨ ਹੈ ਮੁੱਖ ਮੰਤਰੀ ਦੀ ਇੱਕ ਤੋਂ ਬਾਅਦ ਇੱਕ ਪਰ ਇਹਦੇ ਨਾਲ ਪੰਜਾਬ ਪੁਲਿਸ ਦਾ ਆਪਣਾ ਹੀ ਚਿਹਰਾ ਨੰਗਾ ਹੋ ਰਿਹਾ ਪਰ ਹਾਂ ਮੈਂ ਅਸਰ ਨੂੰ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਜੋ ਅਦਾਲਤ ਦੇ ਵਿੱਚ ਉਸ ਦਿਨ ਹੋਇਆ ਜਿਹੜਾ ਇੱਕ ਇਨਸਪੈਕਟਰ ਦੇ ਉੱਤੇ ਪਰਚਾ ਦਰਜ ਹੋਇਆ ਹੈ ਇਨਸਪੈਕਟਰ ਦਾ ਓਡਾ ਵੱਡਾ ਕਸੂਰ ਨਹੀਂ ਜਿੰਨਾ ਕਸੂਰ ਸਰਕਾਰਾਂ ਦਾ ਹੈ ਜਿਹੜੀਆਂ ਉਹਨਾਂ ਨੂੰ ਧੱਕਾ ਕਰਨ ਦੇ ਲਈ ਮਜਬੂਰ ਕਰਦੀਆਂ ਨੇ ਉਹਨਾਂ ਤੋਂ ਗਲਤ ਕੰਮ ਕਰਾਉਂਦੀਆਂ ਨੇ ਤੇ ਪਰਚਾ ਉਸ ਇਨਸਪੈਕਟਰ ਤੇ ਹੋ ਗਿਆ ਇਸੇ ਤਰੀਕੇ ਅੱਜ ਵੀ ਜਿਹੜੇ ਅਫਸਰ ਨੇ ਜਿਹੜੇ ਸਰਕਾਰ ਦੇ ਪ੍ਰੈਸ਼ਰ ਹੇਠ ਇੱਕ ਤੋਂ ਬਾਅਦ ਇੱਕ ਝੂਠੇ ਮੁਕੱਦਮੇ ਬਣਾ ਰਹੇ ਨੇ ਇਹ ਗੱਲਾਂ ਉਹੀ ਅਫਸਰਾਂ ਦੇ ਉੱਤੇ ਆਉਣੀਆਂ ਨੇ ਅਦਾਲਤਾਂ ਦੇ ਵਿੱਚ ਇਹੀ ਅਫਸਰਾਂ ਨੂੰ ਜਵਾਬ ਦੇਣਾ ਪੈਣਾ ਹੈ ਇਹ ਸਰਕਾਰਾਂ ਦੇ ਜਿਹੜੇ ਧੱਕੇ ਅਫਸਰ ਜਿਹੜੇ ਸਿਗਨੇਚਰ ਕਰ ਰਹੇ ਨੇ ਜਵਾਬਦੇਹਤਾ ਅਫਸਰ ਦੀ ਐ ਸੋ ਮੈਂ ਅਫਸਰਾਂ ਨੂੰ ਬੇਨਤੀ ਕਰਦਾ ਕਿ ਸਰਕਾਰਾਂ ਦੇ ਇਨਾ ਪ੍ਰੈਸ਼ਰ ਦੇ ਵਿੱਚ ਆ ਕੇ ਇਹ ਜਿਹੜਾ ਪੁਲਿਸ ਕੰਮ ਕਰ ਰਹੀ ਹੈ ਤਾਂ ਪੁਲਿਸ ਦੀ ਕ੍ਰੈਡੀਬਿਲਟੀ ਲੋਕਾਂ ਦੇ ਵਿੱਚ ਖਤਮ ਹੁੰਦੀ ਜਾ ਰਹੀ ਹੈ ਇਹ ਪਰਚਿਆਂ ਦਾ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਫਰਕ ਨਹੀਂ ਸੰਘਰਸ਼ਾਂ ਦੇ ਵਿੱਚੋਂ ਨਿਕਲੀ ਹੋਈ ਜੱਥੇਬੰਦੀ ਹੈ ਲੜਾਈਆਂ ਲੜਦੇ ਰਹੇ ਆਂ ਗਾਂ ਵੀ ਲੜ ਲਾਂਗੇ ਔਰ ਇਸੇ ਚੀਜ਼ ਦੀ ਗੁਰਤੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਕਿ ਸਰਕਾਰਾਂ ਦੇ ਜ਼ੁਲਮ ਦੇ ਖਿਲਾਫ ਡਟ ਕੇ ਖੜੇ ਆਂ ਪਰ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਆਪਣਾ ਚਿਹਰਾ ਨੰਗਾ ਕਰਿਆ ਦੇਖੋ ਹੁਣੇ মিডিਆ ਸਰਸਸ ਤੋਂ ਪਤਾ ਲੱਗਿਆ ਕਿ ਵਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਅੰਮ੍ਰਿਤਸਰ ਦੇ ਵਿੱਚ ਇੱਕ ਨਵੀਂ ਐਫਆਈਆਰ ਦਰਜ ਕੀਤੀ ਹੈ ਹਾਲਾਂਕਿ ਸਾਨੂੰ ਇਹਦੀ ਕੋਈ ਕਾਪੀ ਨਹੀਂ ਦਿੱਤੀ ਪਰ ਇਹਦਾ ਖੱਛਾ ਅਸੀਂ ਪਹਿਲਾਂ ਹੀ ਜ਼ਾਹਰ ਕਰਤਾ ਸੀ ਕਿ ਇੱਕ ਤੋਂ ਬਾਅਦ ਇੱਕ ਐਫਆਈਆਰ ਇਹੀ ਭਗਵੰਤ ਮਾਨ ਸਾਹਿਬ ਦਾ ਪਲਾਨ ਹੈ ਕਿਉਂਕਿ ਮੁੱਖ ਮੰਤਰੀ ਲਗਾਤਾਰ ਆਪਣੇ ਸਰਕਲ ਦੇ ਵਿੱਚ ਇਹ ਗੱਲ ਕਹਿ ਰਹੇ ਨੇ ਕਿ ਮੈਂ ਇਹਨੂੰ ਬਾਹਰ ਨਹੀਂ ਆਉਣ ਦੇ ਪਰ ਕਮਾਲ ਦੀ ਗੱਲ ਤਾਂ ਇਹ ਦੇਖੋ ਕਿ ਪਹਿਲਾਂ ਐਨਡੀਪੀਐਸ ਦਾ ਪਰਚਾ ਜਦੋਂ ਐਨਡੀਪੀਐਸ ਦੇ ਪਰਚੇ ਦੇ ਵਿੱਚ ਚਲਾਨ ਨਹੀਂ ਪੇਸ਼ ਕਰ ਸਕੇ ਕੋਈ ਸਬੂਤ ਨਹੀਂ ਲਿਆ ਸਕੇ ਫੇਰ ਦਿੱਤਾ ਅਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ ਹੁਣ ਅਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ ਨਹੀਂ ਡਿਫੈਂਡ ਹੋ ਰਿਹਾ ਤਾਂ ਇੱਕ ਨਵਾਂ ਪਰਚਾ ਜਿਹੜਾ ਦਿੱਤਾ ਹੈ ਦਿੱਤਾ ਹੈ ਕਿ ਜਿਸ ਦਿਨ 25 ਤਰੀਕ ਨੂੰ ਵਿਕਰਮ ਮਜੀਠੀਆ ਸਾਹਿਬ ਦੇ ਘਰੇ ਵਿਜੀਲੈਂਸ ਵੜੀ ਹੈ ਔਰ ਉਹਨਾਂ ਦੇ ਆਲਰੇਡੀ ਉੱਥੇ ਸਪੋਰਟਰਸ ਮੌਜੂਦ ਸੀ ਕਿਉਂਕਿ ਰੋਜ਼ ਦੀ ਤਰ੍ਹਾਂ ਵਿਕਰਮ ਮਜੀਠੀਆ ਲੋਕਾਂ ਨੂੰ ਮਿਲ ਰਹੇ ਸੀ ਇਹ ਕਹਿੰਦੇ ਦੀ ਪੁਲਿਸ ਦੀ ਕਾਰਵਾਈ 'ਚ ਵਿਕਰਮ ਮਜੀਠੀਆ ਤੇ ਉਹਨਾਂ ਦੇ ਸਾਥੀਆਂ ਨੇ ਵਿਗਨ ਪਾਇਆ ਹਾਲਾਂਕਿ ਉਹ ਤਾਂ ਸਾਰੇ ਪੰਜਾਬ ਨੇ ਕੀ ਦੁਨੀਆ ਨੇ ਦੇਖਿਆ ਸਭ ਕੁਝ ਲਾਈਵ ਸੀ ਕਿ ਕਿਸੇ ਵੀ ਕਿਸਮ ਦੀ ਕੋਈ ਉਥੇ ਧੱਕਾ ਮੁਕੀ ਕਿਸੇ ਵੀ ਕਿਸਮ ਦਾ ਵਿਗੜ ਸਰਕਾਰੀ ਅਫਸਰਾਂ ਦੇ ਕੰਮ ਦੇ ਵਿੱਚ ਨਹੀਂ ਪਾਇਆ ਗਿਆ ਔਰ ਪੁਲਿਸ ਦਾ ਤਾਂ ਆਪਣਾ ਚਿਹਰਾ ਕੋਰਟ ਨੇ ਨੰਗਾ ਕੀਤਾ ਜਿਹੜੀ ਕਲ ਐਫ ਆਈ ਆਰ ਦਰਜ ਹੋਈ ਹੈ ਉਹ ਵਿਕਰਮ ਮਜੀਠੀਆ ਜਾਂ ਉਹਨਾਂ ਦੇ ਸਮਰਥਕਾਂ ਦੀ ਵਧਿੱਕੀ ਦੀ ਨਹੀਂ ਦਰਜ ਹੋਈ ਪੰਜਾਬ ਪੁਲਿਸ ਦੇ ਇੱਕ ਇਨਸਪੈਕਟਰ ਤੇ ਉਹ ਮੋਹਾਲੀ ਕੋਰਟ ਦੇ ਵਿੱਚ ਜਿਸ ਤਰੀਕੇ ਵਿਕਰਮ ਮਜੀਠੀਆ ਦੀ ਪੇਸ਼ੀ ਦੌਰਾਨ ਇਨਸਪੈਕਟਰ ਨੇ ਕੋਰਟ ਦੇ ਸਟਾਫ ਨੂੰ ਕੁੱਟਿਆ ਉਹਦਾ ਪਰਚਾ ਦਰਜ ਹੋਇਆ ਸੋ ਉਹ ਤਾਂ ਆਦਾਬਤਾ ਕਰ ਰਹੀਆਂ ਨੇ ਕਿ ਵਧਿੱਕੀ ਵਿਜੀਲੈਂਸ ਕਰ ਰਹੀ ਹੈ ਮਤਲਬ ਐਂਡੀਪੀਐਸ ਤੋਂ ਅੱਪਾ ਆ ਗਏ ਆਮਦਨ ਤੋਂ ਬਾਅਦ ਜ਼ਹਦਾਦ ਦੇ ਪਰਚੇ ਤੇ ਆਮਦਨ ਤੋਂ ਬਾਅਦ ਜ਼ਹਦਾਦ ਦੇ ਪਰਚੇ ਤੋਂ ਅੱਪਾ ਹੋਰ ਨੀਚੇ ਆ ਗਏ ਕਿ ਜੀ ਪੁਲਿਸ ਨੂੰ ਉਹਦੀ ਡਿਊਟੀ ਨਹੀਂ ਕਰਨ ਦਿੰਦੇ ਇਹ ਤੋਂ ਬਾਅਦ ਕੀ 551 ਪਾਉਗੇ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਜਿਹੜੇ ਪਰਚੇ ਨੇ ਇਹ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਆਪ ਹੀ ਬੜੇ ਵੱਡੇ ਸਵਾਲ ਖੜੇ ਕਰ ਰਹੇ ਨੇ ਕਿਉਂਕਿ 25 ਜੂਨ ਤੋਂ ਅੱਜ ਆਪਾਂ 31 ਜੁਲਾਈ ਦੇ ਵਿੱਚ ਬੈਠੇ ਆ ਮਤਲਬ ਡੇਢ ਮਹੀਨੇ ਬਾਅਦ ਤੁਹਾਨੂੰ ਪਤਾ ਲੱਗਿਆ ਕਿ ਅੰਮ੍ਰਿਤਸਰ ਜਿਹੜਾ ਕੋਠੀ ਦੇ ਵਿੱਚ ਜਿਹੜੇ ਵਿਕਰਮਜੀਤਿਆ ਤੇ ਉਹਨਾਂ ਦੇ ਸਮਰਥਕਾਂ ਨੇ ਵਿਜੀਲੈਂਸ ਨੂੰ ਕੰਮ ਨਹੀਂ ਕਰਨ ਦਿੱਤਾ ਮਤਲਬ ਡੇਢ ਮਹੀਨੇ ਬਾਅਦ ਹੁਣ ਇੱਥੋਂ ਤਾਂ ਸਪਸ਼ਟ ਹੋ ਜਾਂਦਾ ਕਿ ਤੁਸੀਂ ਆਪਣੀ ਨੈਤਿਕ ਹਾਰ ਮੰਨ ਰਹੇ ਹੋ ਡਰੱਗ ਗੇਸਟ ਵੀ ਆਮਦਨ ਤੋਂ ਬਾਜ਼ ਜਾਇਦਾਦ ਦੇ ਵਿੱਚ ਵੀ ਤੇ ਹੁਣ ਇੱਕ ਨਵਾਂ ਪਰਚਾ ਨਹੀਂ ਡੇਢ ਮਹੀਨੇ ਬਾਅਦ ਪੰਜਾਬ ਪੁਲਿਸ ਜਾਗੀ ਹੈ ਕਿ ਅੰਮ੍ਰਿਤਸਰ ਵਾਲੇ ਇਨਸੀਡੈਂਟ 'ਚ ਪਰਚਾ ਦੇਣਾ ਸੋ ਇਹ ਪਰਚੇ ਇਹ ਬਥੇਰੇ ਕਰਨ ਨੇ ਪੰਜਾਬ ਪੁਲਿਸ ਨੇ ਸਾਨੂੰ ਪਤਾ ਹੈ ਬੜਾ ਕਲੀਅਰ ਇਨਸਟਰਕਸ਼ਨ ਹੈ ਮੁੱਖ ਮੰਤਰੀ ਦੀ ਇੱਕ ਤੋਂ ਬਾਅਦ ਇੱਕ ਪਰ ਇਹਦੇ ਨਾਲ ਪੰਜਾਬ ਪੁਲਿਸ ਦਾ ਆਪਣਾ ਹੀ ਤੇਰਾ ਨੰਗਾ ਹੋ ਰਿਹਾ ਪਰ ਹਾਂ ਮੈਂ ਅਫਸਰਾਂ ਨੂੰ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਜੋ ਅਦਾਲਤ ਦੇ ਵਿੱਚ ਉਸ ਦਿਨ ਹੋਇਆ ਜਿਹੜਾ ਇੱਕ ਇੰਸਪੈਕਟਰ ਦੇ ਉੱਤੇ ਪਰਚਾ ਦਰਜ ਹੋਇਆ ਹੈ ਇੰਸਪੈਕਟਰ ਤਾਂ ਓਨਾ ਵੱਡਾ ਕਸੂਰ ਨਹੀਂ ਜਿੰਨਾ ਕਸੂਰ ਸਰਕਾਰਾਂ ਦਾ ਹੈ ਜਿਹੜੀਆਂ ਉਹਨਾਂ ਨੂੰ ਤੱਕਾ ਕਰਨ ਦੇ ਲਈ ਮਜਬੂਰ ਕਰਦੀਆਂ ਨੇ ਉਹਨਾਂ ਤੋਂ ਗਲਤ ਕੰਮ ਕਰਾਉਂਦੀਆਂ ਨੇ ਤੇ ਪਰਚਾ ਉਸ ਇੰਸਪੈਕਟਰ ਤੇ ਹੋ ਗਿਆ ਇਸੇ ਤਰੀਕੇ ਅੱਜ ਵੀ ਜਿਹੜੇ ਅਫਸਰ ਨੇ ਜਿਹੜੇ ਸਰਕਾਰ ਦੇ ਪ੍ਰੈਸ਼ਰ ਹੇਠ ਇੱਕ ਤੋਂ ਬਾਅਦ ਇੱਕ ਝੂਠੇ ਮੁਕੱਦਮੇ ਬਣਾ ਰਹੇ ਨੇ ਇਹ ਗੱਲਾਂ ਉਹੀ ਅਫਸਰਾਂ ਦੇ ਉੱਤੇ ਆਉਣੀਆਂ ਨੇ ਅਦਾਲਤਾਂ ਦੇ ਵਿੱਚ ਇਹੀ ਅਫਸਰਾਂ ਨੂੰ ਜਵਾਬ ਦੇਣਾ ਪੈਣਾ ਹੈ ਇਹ ਸਰਕਾਰਾਂ ਦੇ ਜਿਹੜੇ ਧੱਕੇ ਅਫਸਰ ਜਿਹੜੇ ਸਿਗਨੇਚਰ ਕਰ ਰਹੇ ਨੇ ਜਵਾਬਦੇਹਤ ਅਫਸਰ ਦੀ ਐ ਸੋ ਮੈਂ ਅਫਸਰਾਂ ਨੂੰ ਬੇਨਤੀ ਕਰਦਾ ਕਿ ਸਰਕਾਰਾਂ ਦੇ ਇਹਨਾਂ ਪ੍ਰੈਸ਼ਰ ਦੇ ਵਿੱਚ ਆ ਕੇ ਇਹ ਜਿਹੜਾ ਪੁਲਿਸ ਕੰਮ ਕਰ ਰਹੀ ਹੈ ਤਾਂ ਪੁਲਿਸ ਦੀ ਕ੍ਰੈਡੀਬਿਲਟੀ ਲੋਕਾਂ ਦੇ ਵਿੱਚ ਖਤਮ ਹੁੰਦੀ ਜਾ ਰਹੀ ਹੈ ਇਹ ਪਰਚਿਆਂ ਦਾ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਫਰਕ ਨਹੀਂ ਸੰਘਰਸ਼ਾਂ ਦੇ ਵਿੱਚੋਂ ਨਿਕਲੀ ਹੋਈ ਜਥੇਬੰਦੀ ਹੈ ਲੜਾਈਆਂ ਲੜਦੇ ਰਹੇ ਆ ਗਾਂ ਵੀ ਲੜ ਲਾਂਗੇ ਔਰ ਇਸੇ ਚੀਜ਼ ਦੀ ਗੁਰਤੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਕਿ ਸਰਕਾਰਾਂ ਦੇ ਜ਼ੁਲਮ ਦੇ ਖਿਲਾਫ ਡਟ ਕੇ ਖੜੇ ਆ ਪਰ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਆਪਣਾ ਚਿਹਰਾ ਨੰਗਾ ਕਰ ਦਿੱਤਾ। ਦੇਖੋ ਜੀ মিডিਆ ਸੋਰਸਸ ਤੋਂ ਪਤਾ ਲੱਗਿਆ ਕਿ ਵਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਅੰਮ੍ਰਿਤਸਰ ਦੇ ਵਿੱਚ ਇੱਕ ਨਵੀਂ ਐਫਆਈਆਰ ਦਰਜ ਕੀਤੀ ਹੈ। ਹਾਲਾਂਕਿ ਸਾਨੂੰ ਇਹਦੀ ਕੋਈ ਕਾਪੀ ਨਹੀਂ ਦਿੱਤੀ ਪਰ ਇਹਦਾ ਖੱਛਾ ਅਸੀਂ ਪਹਿਲਾਂ ਹੀ ਜ਼ਾਹਰ ਕਰਤਾ ਸੀ ਕਿ ਇੱਕ ਤੋਂ ਬਾਅਦ ਇੱਕ ਐਫਆਈਆਰ ਇਹੀ ਭਗਵੰਤ ਮਾਨ ਸਾਹਿਬ ਦਾ ਪਲਾਨ ਹੈ ਕਿਉਂਕਿ ਮੁੱਖ ਮੰਤਰੀ ਲਗਾਤਾਰ ਆਪਣੇ ਸਰਕਲ ਦੇ ਵਿੱਚ ਇਹ ਗੱਲ ਕਹਿ ਰਹੇ ਨੇ ਕਿ ਮੈਂ ਇਹਨੂੰ ਬਾਹਰ ਨਹੀਂ ਆਉਣ ਦੇਣਾ। ਪਰ ਕਮਾਲ ਦੀ ਗੱਲ ਤਾਂ ਇਹ ਦੇਖੋ ਕਿ ਪਹਿਲਾਂ ਐਨਡੀਪੀਐਸ ਦਾ ਪਰਚਾ ਜੋ ਤੋ ਐਂਡੀਪੀਐਸ ਦੇ ਪਰਚੇ ਦੇ ਵਿੱਚ ਚਲਾਨ ਨਹੀਂ ਪੇਸ਼ ਕਰ ਸਕੇ ਕੋਈ ਸਬੂਤ ਨਹੀਂ ਲਿਆ ਸਕੇ ਫਿਰ ਦਿੱਤਾ ਅਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ ਹੁਣ ਆਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ ਨਹੀਂ ਡਿਫੈਂਡ ਹੋ ਰਿਹਾ ਤਾਂ ਇੱਕ ਨਵਾਂ ਪਰਚਾ ਜਿਹੜਾ ਦਿੱਤਾ ਹੈ ਦਿੱਤਾ ਹੈ ਕਿ ਜਿੱਦਣ 25 ਤਰੀਕ ਨੂੰ ਵਿਕਰਮ ਮਜੀਠੀਆ ਸਾਹਿਬ ਦੇ ਘਰੇ ਵਿਜੀਲੈਂਸ ਵੜੀ ਹੈ ਔਰ ਉਹਨਾਂ ਦੇ ਆਲਰੇਡੀ ਉੱਥੇ ਸਪੋਰਟਰਸ ਮੌਜੂਦ ਸੀ ਕਿਉਂਕਿ ਰੋਜ਼ ਦੀ ਤਰ੍ਹਾਂ ਵਿਕਰਮ ਮਜੀਠੀਆ ਲੋਕਾਂ ਨੂੰ ਮਿਲ ਰਹੇ ਸੀ ਇਹ ਕਹਿੰਦੇ ਦੀ ਪੁਲਿਸ ਦੀ ਕਾਰਵਾਈ 'ਚ ਵਿਕਰਮ ਮਜੀਠੀਆ ਤੇ ਉਹਨਾਂ ਦੇ ਸਾਥੀਆਂ ਨੇ ਵਿਗਨ ਪਾਇਆ ਹਾਲਾਂਕਿ ਉਹ ਤਾਂ ਸਾਰੇ ਪੰਜਾਬ ਨੇ ਕੀ ਦੁਨੀਆ ਨੇ ਦੇਖਿਆ ਸਭ ਕੁਝ ਲਾਈਵ ਸੀ ਕਿ ਕਿਸੇ ਵੀ ਕਿਸਮ ਦੀ ਕੋਈ ਉਥੇ ਧੱਕਾਮੁਕੀ ਕਿਸੇ ਵੀ ਕਿਸਮ ਦਾ ਵਿਗਨ ਸਰਕਾਰੀ ਅਫਸਰਾਂ ਦੇ ਕੰਮ ਦੇ ਵਿੱਚ ਨਹੀਂ ਪਾਇਆ ਗਿਆ ਔਰ ਪੁਲਿਸ ਦਾ ਤਾਂ ਆਪਣਾ ਚਿਹਰਾ ਕੋਰਟ ਨੇ ਨੰਗਾ ਕੀਤਾ ਜਿਹੜੀ ਕੱਲ ਐਫ ਆਈ ਆਰ ਦਰਜ ਹੋਈ ਹੈ ਉਹ ਵਿਕਰਮ ਮਜੀਠੀਆ ਜਾਂ ਉਹਨਾਂ ਦੇ ਸਮਰਥਕਾਂ ਦੀ ਵਧੇਕੀ ਦੀ ਨਹੀਂ ਦਰਜ ਹੋਈ ਪੰਜਾਬ ਪੁਲਿਸ ਦੇ ਇੱਕ ਇੰਸਪੈਕਟਰ ਤੇ ਉਹ ਮੁਹਾਲੀ ਕੋਰਟ ਦੇ ਵਿੱਚ ਜਿਸ ਤਰੀਕੇ ਵਿਕਰਮ ਮਜੀਠੀਆ ਦੀ ਪੇਸ਼ੀ ਦੌਰਾਨ ਇੰਸਪੈਕਟਰ ਨੇ ਕੋਰਟ ਦੇ ਸਟਾਫ ਨੂੰ ਕੁੱਟਿਆ ਉਹਦਾ ਪਰਚਾ ਦਰਜ ਹੋਇਆ ਸੋਨ ਤਾਂ ਅਦਾਲਤਾਂ ਕਿਹੜੀਆਂ ਨੇ ਕਿ ਵਧੀਕੀ ਵਿਜੀਲੈਂਸ ਕਰ ਰਹੀ ਹੈ ਮਤਲਬ ਐਨਡੀਪੀਐਸ ਤੋਂ ਅੱਪਾ ਅਗੇ ਆਮਦਨ ਤੋਂ ਬਾਅਦ ਜ਼ਹਦਾਦ ਦੇ ਪਰਚੇ ਤੇ ਆਮਦਨ ਤੋਂ ਬਾਅਦ ਜ਼ਹਦਾਦ ਦੇ ਪਰਚੇ ਤੋਂ ਅੱਪਾ ਹੋਰ ਨੀਚੇ ਆ ਗਏ ਕਿ ਜੀ ਪੁਲਿਸ ਨੂੰ ਉਹਦੀ ਡਿਊਟੀ ਨਹੀਂ ਕਰਨ ਦਿੰਦੇ ਇਹ ਤੋਂ ਬਾਅਦ ਕੀ 575 ਪਾਉਗੇ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਜਿਹੜੇ ਪਰਚੇ ਨੇ ਇਹ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਆਪ ਹੀ ਬੜੇ ਵੱਡੇ ਸਵਾਲ ਖੜੇ ਕਰ ਰਹੇ ਨੇ ਕਿਉਂਕਿ 25 ਜੂਨ ਤੋਂ ਅੱਜ ਅਪਾ 31 ਜੁਲਾਈ ਦੇ ਵਿੱਚ ਬੈਠੇ ਆਂ ਮਤਲਬ ਡੇਢ ਮਹੀਨੇ ਬਾਅਦ ਤੁਹਾਨੂੰ ਪਤਾ ਲੱਗਿਆ ਕਿ ਅੰਮ੍ਰਿਤਸਰ ਜਿਹੜਾ ਕੋਠੀ ਦੇ ਵਿੱਚ ਜਿਹੜੇ ਵਿਕਰਮ ਮਜੀਠੀਆ ਤੇ ਉਹਨਾਂ ਦੇ ਸਮਰਥਕਾਂ ਨੇ ਵਿਜੀਲੈਂਸ ਨੂੰ ਕੰਮ ਨਹੀਂ ਕਰਨ ਦਿੱਤਾ ਮਤਲਬ ਡੇਢ ਮਹੀਨੇ ਬਾਅਦ ਹੁਣ ਇੱਥੋਂ ਤਾਂ ਸਪਸ਼ਟ ਹੋ ਜਾਂਦਾ ਕਿ ਤੁਸੀਂ ਆਪਣੀ ਨੈਤਿਕ ਹਾਰ ਮੰਨ ਰਹੇ ਹੋ ਡਰੱਗ ਕੇਸ 'ਚ ਵੀ ਆਮਦਨ ਤੋਂ ਬਾਅਦ ਜਾਇਦਾਦ ਦੇ ਵਿੱਚ ਵੀ ਤੇ ਹੁਣ ਇੱਕ ਨਵਾਂ ਪਰਚਾ ਨਹੀਂ ਡੇਢ ਮਹੀਨੇ ਬਾਅਦ ਪੰਜਾਬ ਪੁਲਿਸ ਜਾਗੀ ਹੈ ਕਿ ਅੰਮ੍ਰਿਤਸਰ ਵਾਲੇ ਇਨਸੀਡੈਂਟ 'ਚ ਪਰਚਾ ਦੇਣਾ ਸੋ ਇਹ ਪਰਚੇ ਇਹ ਬਥੇਰੇ ਕਰਨੇ ਨੇ ਪੰਜਾਬ ਪੁਲਿਸ ਨੇ ਸਾਨੂੰ ਪਤਾ ਹੈ ਬੜਾ ਕਲੀਅਰ ਇਨਸਟਰਕਸ਼ਨ ਹੈ ਮੁੱਖ ਮੰਤਰੀ ਦੀ ਇੱਕ ਤੋਂ ਬਾਅਦ ਇੱਕ ਪਰ ਇਹਦੇ ਨਾਲ ਪੰਜਾਬ ਪੁਲਿਸ ਦਾ ਆਪਣਾ ਹੀ ਚਿਹਰਾ ਨੰਗਾ ਹੋ ਰਿਹਾ ਪਰ ਹਾਂ ਮੈਂ ਅਫਸਰਾਂ ਨੂੰ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਜੋ ਅਦਾਲਤ ਦੇ ਵਿੱਚ ਉਸ ਦਿਨ ਹੋਇਆ ਜਿਹੜਾ ਇੱਕ ਇੰਸਪੈਕਟਰ ਦੇ ਉੱਤੇ ਪਰਚਾ ਦਰਜ ਹੋਇਆ ਇੰਸਪੈਕਟਰ ਦਾ ਉਹਦਾ ਵੱਡਾ ਕਸੂਰ ਨਹੀਂ ਜਿੰਨਾ ਕਸੂਰ ਸਰਕਾਰਾਂ ਦਾ ਹੈ ਜਿਹੜੀਆਂ ਉਹਨਾਂ ਨੂੰ ਧੱਕਾ ਕਰਨ ਦੇ ਲਈ ਮਜਬੂਰ ਕਰਦੀਆਂ ਨੇ ਉਹਨਾਂ ਤੋਂ ਗਲਤ ਕੰਮ ਕਰਾਉਂਦੀਆਂ ਨੇ ਤੇ ਪਰਚਾ ਉਸ ਇੰਸਪੈਕਟਰ ਤੇ ਹੋ ਗਿਆ ਇਸੇ ਤਰੀਕੇ ਅੱਜ ਵੀ ਜਿਹੜੇ ਅਫਸਰ ਨੇ ਜਿਹੜੇ ਸਰਕਾਰ ਦੇ ਪ੍ਰੈਸ਼ਰ ਹੇਠ ਇੱਕ ਤੋਂ ਬਾਅਦ ਇੱਕ ਝੂਠੇ ਮੁਕੱਦਮੇ ਬਣਾ ਰਹੇ ਨੇ ਇਹ ਗੱਲਾਂ ਉਹੀ ਅਫਸਰਾਂ ਦੇ ਉੱਤੇ ਆਉਣੀਆਂ ਨੇ ਅਦਾਲਤਾਂ ਦੇ ਵਿੱਚ ਇਹੀ ਅਫਸਰਾਂ ਨੂੰ ਜਵਾਬ ਦੇਣਾ ਪੈਣਾ ਹੈ ਇਹ ਸਰਕਾਰਾਂ ਦੇ ਜਿਹੜੇ ਧੱਕੇ ਅਫਸਰ ਜਿਹੜੇ ਸਿਗਨੇਚਰ ਕਰ ਰਹੇ ਨੇ ਜਵਾਬਦੇਹੀ ਤਾਂ ਅਫਸਰ ਦੀ ਐ ਸੋ ਮੈਂ ਅਫਸਰਾਂ ਨੂੰ ਬੇਨਤੀ ਕਰਦਾ ਕਿ ਸਰਕਾਰਾਂ ਦੇ ਇੰਨਾ ਪ੍ਰੈਸ਼ਰ ਦੇ ਵਿੱਚ ਆ ਕੇ ਇਹ ਜਿਹੜਾ ਪੁਲਿਸ ਕੰਮ ਕਰ ਰਹੀ ਹੈ ਤਾਂ ਪੁਲਿਸ ਦੀ ਕ੍ਰੈਡੀਬਿਲਟੀ ਲੋਕਾਂ ਦੇ ਵਿੱਚ ਖਤਮ ਹੁੰਦੀ ਜਾ ਰਹੀ ਹੈ ਇਹ ਪਰਚਿਆਂ ਦਾ ਸ਼੍ਰੋਮਣੀ ਆਕਾਲੀ ਦਲ ਨੂੰ ਕੋਈ ਫਰਕ ਨਹੀਂ ਸੰਘਰਸ਼ਾਂ ਦੇ ਵਿੱਚੋਂ ਨਿਕਲੀ ਹੋਈ ਜੱਥੇਬੰਦੀ ਹੈ ਲੜਾਈਆਂ ਲੜਦੇ ਰਹਾਂ ਗਾਂ ਵੀ ਲੜ ਲਾਂਗੇ ਔਰ ਐਸੀ ਚੀਜ਼ ਦੀ ਗੁੜਤੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਕਿ ਸਰਕਾਰਾਂ ਦੇ ਜ਼ੁਲਮ ਦੇ ਖਿਲਾਫ ਡਟ ਕੇ ਖੜੇ ਹਨ ਪਰ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਆਪਣਾ ਚਿਹਰਾ ਨੰਗਾ ਕਰ ਦਿੱਤਾ ਦੇਖੋ ਹੁਣ ਇਹ ਮੀਡੀਆ ਸੋਰਸਸ ਤੋਂ ਪਤਾ ਲੱਗਿਆ ਕਿ ਵਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਅੰਮ੍ਰਿਤਸਰ ਦੇ ਵਿੱਚ ਇੱਕ ਨਵੀਂ ਐਫਆਈਆਰ ਦਰਜ ਕੀਤੀ ਹੈ ਹਾਲਾਂਕਿ ਸਾਨੂੰ ਇਹਦੀ ਕੋਈ ਕਾਪੀ ਨਹੀਂ ਦਿੱਤੀ ਪਰ ਇਹਦਾ ਖੱਛਾ ਅਸੀਂ ਪਹਿਲਾਂ ਹੀ ਜ਼ਾਹਰ ਕਰਤਾ ਸੀ ਕਿ ਇੱਕ ਤੋਂ ਬਾਅਦ ਇੱਕ ਐਫਆਈਆਰ ਇਹੀ ਭਗਵੰਤ ਮਾਨ ਸਾਹਿਬ ਦਾ ਪਲਾਨ ਹੈ ਕਿਉਂਕਿ ਮੁੱਖ ਮੰਤਰੀ ਲਗਾਤਾਰ ਆਪਣੇ ਸਰਕਲ ਦੇ ਵਿੱਚ ਇਹ ਗੱਲ ਕਹਿ ਰਹੇ ਨੇ ਕਿ ਮੈਂ ਇਹਨੂੰ ਬਾਹਰ ਨਹੀਂ ਆਉਂਦੇ ਪਰ ਕਮਾਲ ਦੀ ਗੱਲ ਤਾਂ ਇਹ ਦੇਖੋ ਕਿ ਪਹਿਲਾਂ ਐਨਡੀਪੀਐਸ ਦਾ ਪਰਚਾ ਜਦੋਂ ਐਨਡੀਪੀਐਸ ਦੇ ਪਰਚੇ ਦੇ ਵਿੱਚ ਚਲਾਨ ਨਹੀਂ ਪੇਸ਼ ਕਰ ਸਕੇ ਕੋਈ ਸਬੂਤ ਨਹੀਂ ਲਿਆ ਸਕੇ ਫਿਰ ਦਿੱਤਾ ਆਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ ਹੁਣ ਆਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ ਨਹੀਂ ਡਿਫੈਂਡ ਹੋ ਰਿਹਾ ਤਾਂ ਇੱਕ ਨਵਾਂ ਪਰਚਾ ਜਿਹੜਾ ਦਿੱਤਾ ਹੈ ਦਿੱਤਾ ਹੈ ਕਿ ਜਦੋਂ 25 ਤਰੀਕ ਨੂੰ ਵਿਕਰਮ ਮਜੀਠੀਆ ਸਾਹਿਬ ਦੇ ਘਰੇ ਵਿਜੀਲੈਂਸ ਵੜੀ ਹੈ ਔਰ ਉਹਨਾਂ ਦੇ ਆਲਰੇਡੀ ਉੱਥੇ ਸਪੋਰਟਰਸ ਮੌਜੂਦ ਸੀ ਕਿਉਂਕਿ ਰੋਜ਼ ਦੀ ਤਰ੍ਹਾਂ ਵਿਕਰਮ ਮਜੀਠੀਆ ਲੋਕਾਂ ਨੂੰ ਮਿਲ ਰਹੇ ਸੀ ਇਹ ਕਹਿੰਦੇ ਦੀ ਪੁਲਿਸ ਦੀ ਕਾਰਵਾਈ 'ਚ ਵਿਕਰਮ ਮਜੀਠੀਆ ਤੇ ਉਹਨਾਂ ਦੇ ਸਾਥੀਆਂ ਨੇ ਵਿਗਨ ਪਾਇਆ ਹਾਲਾਂਕਿ ਉਹ ਤਾਂ ਸਾਰੇ ਪੰਜਾਬ ਨੇ ਕੀ ਦੁਨੀਆ ਨੇ ਦੇਖਿਆ ਸਭ ਕੁਝ ਲਾਈਵ ਸੀ ਕਿ ਕਿਸੇ ਵੀ ਕਿਸਮ ਦੀ ਕੋਈ ਉੱਥੇ ਧੱਕਾਮੁਕੀ ਕਿਸੇ ਵੀ ਕਿਸਮ ਦਾ ਵਿਗਨ ਸਰਕਾਰੀ ਅਫਸਰਾਂ ਦੇ ਕੰਮ ਦੇ ਵਿੱਚ ਨਹੀਂ ਪਾਇਆ ਗਿਆ ਔਰ ਪੁਲਿਸ ਦਾ ਤਾਂ ਆਪਣਾ ਚਿਹਰਾ ਕੋਰਟ ਨੇ ਨੰਗਾ ਕੀਤਾ ਜਿਹੜੀ ਕੱਲ ਐਫ ਆਈ ਆਰ ਦਰਜ ਹੋਈ ਹੈ ਉਹ ਵਿਕਰਮ ਮਜੀਠੀਆ ਜੀ ਉਹਨਾਂ ਦੇ ਸਮਰਥਕਾਂ ਦੀ ਵਧਿੱਕੀ ਦੀ ਨਹੀਂ ਦਰਜ ਹੋਈ ਪੰਜਾਬ ਪੁਲਿਸ ਦੇ ਇੱਕ ਇਨਸਪੈਕਟਰ ਤੇ ਉਹ ਮੋਹਾਲੀ ਕੋਰਟ ਦੇ ਵਿੱਚ ਜਿਸ ਤਰੀਕੇ ਵਿਕਰਮ ਮਜੀਠੀਆ ਦੀ ਪੇਸ਼ੀ ਦੌਰਾਨ ਇਨਸਪੈਕਟਰ ਨੇ ਕੋਰਟ ਦੇ ਸਟਾਫ ਨੂੰ ਕੁੱਟਿਆ ਉਹਦਾ ਪਰਚਾ ਦਰਜ ਹੋਇਆ ਸੋ ਉਹ ਤਾਂ ਆਦਾਬਤਾ ਕਿਹੜੀਆਂ ਨੇ ਕਿ ਵਧਿੱਕੀ ਵਿਜੀਲੈਂਸ ਕਰ ਰਹੀ ਹੈ ਮਤਲਬ ਐਨਡੀਪੀਐਸ ਤੋਂ ਅੱਪਾ ਅਗੇ ਆਮਦਨ ਤੋਂ ਬਾਅਦ ਜਿਹਦਾਦ ਦੇ ਪਰਚੇ ਤੇ ਆਮਦਨ ਤੋਂ ਬਾਅਦ ਜਿਹਦਾਦ ਦੇ ਪਰਚੇ ਤੋਂ ਅੱਪਾ ਹੋਰ ਨੀਚੇ ਆ ਗਏ ਕਿ ਜੀ ਪੁਲਿਸ ਨੂੰ ਉਹਦੀ ਡਿਊਟੀ ਨਹੀਂ ਕਰਨ ਦਿੰਦੇ ਇਹ ਤੋਂ ਬਾਅਦ ਕੀ 575 ਪਾਓਗੇ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਜਿਹੜੇ ਪਰਚੇ ਨੇ ਇਹ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਆਪ ਹੀ ਬੜੇ ਵੱਡੇ ਸਵਾਲ ਖੜੇ ਕਰ ਰਹੇ ਨੇ ਕਿਉਂਕਿ 25 ਜੂਨ ਤੋਂ ਅੱਜ ਆਪਾਂ 31 ਜੁਲਾਈ ਦੇ ਵਿੱਚ ਬੈਠੇ ਆ ਮਤਲਬ ਡੇਢ ਮਹੀਨੇ ਬਾਅਦ ਤੁਹਾਨੂੰ ਪਤਾ ਲੱਗਿਆ ਕਿ ਅੰਮ੍ਰਿਤਸਰ ਜਿਹੜਾ ਕੋਠੀ ਦੇ ਵਿੱਚ ਜਿਹੜੇ ਵਿਕਰਮ ਮਜੀਠੀਆ ਤੇ ਉਹਨਾਂ ਦੇ ਸਮਰਥਕਾਂ ਨੇ ਵਿਜੀਲੈਂਸ ਨੂੰ ਕੰਮ ਨਹੀਂ ਕਰਨ ਦਿੱਤਾ ਮਤਲਬ ਡੇਢ ਮਹੀਨੇ ਬਾਅਦ ਹੁਣ ਇੱਥੋਂ ਤਾਂ ਸਪਸ਼ਟ ਹੋ ਜਾਂਦਾ ਕਿ ਤੁਸੀਂ ਆਪਣੀ ਨੈਤਿਕ ਹਾਰ ਮੰਨ ਰਹੇ ਹੋ ਡਰੱਗ ਕੇਸ 'ਚ ਵੀ ਆਮਦਨ ਤੋਂ ਬਾਜ਼ ਜਾਇਦਾਦ ਦੇ ਵਿੱਚ ਵੀ 何